Barnala ਇੱਕ ਛੋਟਾ ਜਿਹਾ ਸ਼ਹਿਰ, ਜਿੱਥੇ ਅੱਜ ਵੀ ਲੋਕ ਮੈਨੂਅਲ ਮਸ਼ੀਨਾਂ ਤੇ ਕੰਮ ਕਰਦੇ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਇੱਥੇ ਇੱਕ ਅਜਿਹੀ ਥਾਂ ਹੈ ਜਿੱਥੇ ਤਿਆਰ ਹੋਣ ਵਾਲਾ ਟਾਵਲ ਦੁਬਈ ਦੇ five star hotels, Walmart, Amazon ਅਤੇ ਯੂ ਐਸ ਏ ਤੱਕ ਪਹੁੰਚਦੇ ਨੇ? ਇਹ ਕੰਪਨੀ ਪੱਚੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਰੋਜੀ ਰੋਟੀ ਦਿੰਦੀ ਹੈ ਅਤੇ ਦੋ ਹਜ਼ਾਰ ਚੌਵੀ ਵਿੱਚ ਇਸ ਦੀ ਨੈਟਵਰਥ ਸਤਾਰਾਂ ਹਜ਼ਾਰ ਕਰੋੜ ਤੋਂ ਵੀ ਜ਼ਿਆਦਾ ਸੀ। ਇਹ ਕੋਈ ਫੋਰਨ ਐਮ ਐਨ ਸੀ ਨਹੀਂ, ਕੋਈ ਦਿੱਲੀ ਬੰਬਈ ਵਰਗੀ ਕਾਰਪੋਰੇਟ ਐਮਪਾਇਰ ਨਹੀਂ, ਇਹ ਪੰਜਾਬ ਦੀ ਮਿੱਟੀ 'ਚੋਂ ਉੱਗੀ ਕੰਪਨੀ ਹੈ। ਇਹ ਕਹਾਣੀ ਹੈ Trident Group ਦੀ, ਜਿਸ ਦਾ ਸਫ਼ਰ ਸਿਰਫ Barnala ਤੱਕ ਸੀਮਤ ਨਹੀਂ, ਬਲਕਿ ਉਹ Barnala ਤੋਂ ਬਣਿਆ ਗਲੋਬਲ ਟਾਵਲ ਕਿੰਗ। ਇਹ ਕਹਾਣੀ ਸ਼ੁਰੂ ਹੁੰਦੀ ਹੈ ਉੱਨੀ ਸੌ ਪਚਾਸੀ ਵਿੱਚ। Barnala ਦੇ ਇੱਕ ਨੌਜਵਾਨ ਰਜਿੰਦਰ ਗੁਪਤਾ, ਜੋ ਦਿਲੋਂ ਇਹ ਮੰਨਦੇ ਸਨ ਕਿ ਪੰਜਾਬ ਦੀ ਮਿੱਟੀ ਵਿੱਚ ਦਮ ਹੈ, ਪਰ ਲੋਕਾਂ ਦੇ ਵਿਜ਼ਨ ਵਿੱਚ ਘਾਟ ਹੈ। ਉਹਨਾਂ ਕੋਲ ਕੋਈ ਬੜਾ ਸੈਟਅਪ ਨਹੀਂ ਸੀ। ਸਿਰਫ ਸੱਤ ਲੱਖ ਰੁਪਏ ਦੀ ਲਾਗਤ ਅਤੇ ਇੱਕ ਛੋਟੀ ਜਿਹੀ ਯਾਰਨ ਯੂਨਿਟ ਨਾਲ ਉਹਨਾਂ ਨੇ ਕੰਮ ਸ਼ੁਰੂ ਕੀਤਾ। ਲੋਕ ਹੱਸਦੇ ਸਨ ਕਿ ਇੱਥੇ ਟਾਵਲ ਕੌਣ ਲਏਗਾ? ਉਹ ਹੱਸੇ ਨਹੀਂ, ਬਲਕਿ ਕੰਮ ਕਰਦੇ ਗਏ। ਹੌਲੀ-ਹੌਲੀ ਉਹਨਾਂ ਦੀ ਮਿੱਲ ਵਧੀ, ਮਸ਼ੀਨਾਂ ਵਧੀਆਂ, ਕੁਆਲਿਟੀ ਵਧੀ, ਪਰ ਆਰਡਰ ਨਹੀਂ ਆਏ। ਕਈ ਵਾਰ ਉਹ ਫੋਰਨ ਬਾਇਰਸ ਨੂੰ ਸੈਂਪਲ ਭੇਜਦੇ ਅਤੇ ਹਫ਼ਤਿਆਂ ਤੱਕ ਕੋਈ ਜਵਾਬ ਨਾ ਆਉਂਦਾ। ਬੈਂਕਾਂ ਵੀ Barnala 'ਚ ਇਨਵੈਸਟ ਕਰਨ ਤੋਂ ਝਿਜਕ ਜਾਂਦੀਆਂ ਸਨ, ਕਿਉਂਕਿ ਉਹਨਾਂ ਦੇ ਲਾਇਕ ਬਿਜ਼ਨਸ ਤਾਂ ਲੁਧਿਆਣਾ ਜਾਂ ਦਿੱਲੀ ਵਿੱਚ ਹੀ ਸਨ, Barnala ਵਿੱਚ ਨਹੀਂ। ਪਰ ਉਹਨਾਂ ਨੇ ਹਾਰ ਨਹੀਂ ਮੰਨੀ। ਉਹ ਵੱਡੇ ਵੱਡੇ ਹੋਟਲ ਚੇਨਜ਼, ਗਲੋਬਲ ਬਾਇਰਸ ਅਤੇ ਐਗਜ਼ੀਬਿਸ਼ਨਸ ਦੇ ਵਿੱਚ ਗਏ। ਆਪਣੇ ਸੈਂਪਲ ਉੱਥੇ ਦਿਖਾਉਂਦੇ ਰਹੇ ਤੇ ਅਖੀਰਕਾਰ ਉੱਨੀ ਸੌ ਨੱਬੇ ਵਿੱਚ ਉਹਨਾਂ ਨੂੰ ਮਿਲਿਆ ਯੂ ਐਸ ਏ ਤੋਂ ਪਹਿਲਾ ਬਲਕ ਆਰਡਰ। ਉਹ ਮੋੜ ਸੀ ਜਿੱਥੇ Trident ਦਾ ਸਫ਼ਰ ਹਵਾ ਦੀ ਤਰ੍ਹਾਂ ਚੱਲਿਆ। ਅੱਜ Trident Group ਦੁਨੀਆ ਦੇ ਸਭ ਤੋਂ ਵੱਡੇ ਟਾਵਲ ਮੈਨੂਫੈਕਚਰਰਸ ਦੇ ਵਿੱਚੋਂ ਇੱਕ ਹੈ। ਤੁਸੀਂ ਸੋਚੋ, Barnala ਦੀ ਧਰਤੀ ਤੇ ਜੋ ਟਾਵਲ ਬਣਦਾ ਹੈ, ਉਹ ਨਿਊਯਾਰਕ ਦੇ ਹੋਟਲ ਵਿੱਚ ਜਾਂਦਾ ਹੈ ਅਤੇ ਕਲਾਇੰਟ ਕਹਿੰਦਾ ਹੈ, "This is premium." Trident ਸਿਰਫ ਇੱਕ ਫੈਕਟਰੀ ਨਹੀਂ, ਬਲਕਿ ਇਹ ਇੱਕ ਪੰਜਾਬੀ ਸੁਪਨਾ ਹੈ, ਜਿਸ ਨੂੰ ਹਾਸਲ ਕਰਨ ਲਈ ਕਿਸੇ ਇੰਗਲਿਸ਼ ਐਕਸੈਂਟ, ਮੋਹਰੀ ਫੰਡਿੰਗ ਜਾਂ ਦਿੱਲੀ ਵਾਲੀ ਅਪਰੋਚ ਦੀ ਲੋੜ ਨਹੀਂ ਹੈ। ਅੱਜ ਜਦੋਂ ਵੀ ਕਿਸੇ ਪੰਜਾਬੀ ਨੌਜਵਾਨ ਨੂੰ ਲੱਗਦਾ ਹੈ ਕਿ ਇੱਥੇ ਕੁਝ ਵੀ ਵਧੀਆ ਨਹੀਂ ਬਣ ਸਕਦਾ, ਤਾਂ ਉਹ Trident ਵਰਗੇ ਬ੍ਰਾਂਡ ਨੂੰ ਦੇਖ ਕੇ ਸੋਚ ਸਕਦਾ ਹੈ ਕਿ ਜੇਕਰ ਇਹ Barnala ਤੋਂ ਦੁਨੀਆ ਤੱਕ ਟਾਵਲ ਜਾ ਸਕਦਾ ਹੈ, ਤਾਂ ਮੇਰੀ ਸੋਚ ਕਿਉਂ ਨਹੀਂ? ਇਹ ਸਾਡੀ ਇੰਸਪੀਰੇਸ਼ਨ ਵੀ ਹੈ ਅਤੇ ਸਾਡਾ ਪ੍ਰਾਈਡ ਵੀ। ਕਮੈਂਟ ਕਰੋ "ਪ੍ਰਾਊਡ ਆਫ ਪੰਜਾਬ" ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀਆਂ ਸਕਸੈਸ ਸਟੋਰੀਜ਼ ਨੂੰ ਸਪੋਰਟ ਕਰਦੇ ਹੋ। Punjabi Book Talks ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।